ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਵੀ ਅੱਜ ਆਪਣੇ ਧਾਨ ਲੱਗ ਰਹੇ ਆ ਖੇਤਾਂ ਵਿੱਚ ਤੇ ਉੱਪਰ ਬੱਦਲ ਵੀ ਆ ਗਿਆ ਦੇਖੋ ਕਾਫੀ। ਵੈਸੇ ਦੇਖਦੇ ਆ ਨੈੱਟ ਪਰ ਤਾਂ ਮੀਂਹ ਦੱਸਿਆ ਵਾ, ਮੈਂ ਚੱਲ ਇੱਕ ਵਾਰ ਧਾਨ ਲੱਗ ਜਾਵੇ ਤਾਂ ਵਧੀਆ, ਫਿਰ ਮੁੜ ਕੇ ਜੇ ਮੀਂਹ ਪੈਣ ਲੱਗ ਫਿਰ ਔਖੇ ਹੋ ਜਾਣੇ ਧਾਨ ਲੱਗਣੇ। ਤੇ ਹੁਣ ਚੱਲੀਏ ਖੇਤਾਂ ਵਿੱਚ ਤੇ ਅੱਜ ਦੇਖਦੇ ਸ਼ਾਇਦ ਧੰਮਾ ਮਿਸਤਰੀ ਆਵੇ। ਕੱਲ੍ਹ ਦਾ ਕੰਮ ਦਿਖਾਉਂਦਾ ਤੁਹਾਨੂੰ ਮੈਂ ਉਹਦਾ। ਕੱਲ੍ਹ ਧੰਮਾ ਮਿਸਤਰੀ ਆ ਗਿਆ ਸੀਗਾ, ਕੱਲ੍ਹ ਇਹਨੇ ਆਹ ਸ਼ੁਰੂ ਕਰਵਾਤਾ, ਦੇਖੋ ਸਾਰੀ ਸਫਾਈ ਜੀ ਕਰਵਾਤੀ ਸਾਡਾ, ਪਰ ਬੰਦਾ ਛੱਡ ਗਿਆ ਤਾਂ ਉਹ ਘੰਟਾ ਕੁ ਲਾ ਕੇ ਲੰਘ ਗਿਆ, ਪਤਾ ਨਹੀਂ ਕਿੱਥੇ ਲੰਘ ਗਿਆ, ਮੁੜ ਕੇ ਆਇਆ ਨਹੀਂ ਉਹ। ਤਾਂ ਮੈਂ ਮਿਸਤਰੀ ਆ ਕਹਿੰਦਾ ਪਤਾ ਨਹੀਂ ਕਿੱਥੇ ਲੰਘ ਗਿਆ। ਫੇਰ ਕਹਿੰਦਾ ਚੱਲ ਹੁਣ ਕੱਲ੍ਹ ਨੂੰ ਆਉਂਗਾ। ਹੁਣ ਅੱਜ ਦੇਖਦੇ ਆ, ਹਾਲੇ ਸਾਢੇ ਕੁ ਸੱਤ ਹੋਏ ਆ, ਅੱਠ ਕੁ ਵਜੇ ਹੁਣ ਫੋਨ ਕਰਦਾ ਕਿ ਆ ਜਾਓ। ਟੈਲ ਵਾਲਿਆਂ ਦਾ ਵੀ ਔਖਾ ਲੱਗਦਾ, ਸ਼ਾਇਦ ਕੱਲ੍ਹ ਨੂੰ ਆਉਂਗਾ ਟੈਲ ਵਾਲਾ। ਅੱਜ ਤਾਂ ਵੈਸੇ ਮੌਸਮ ਠੀਕ ਠੀਕ ਹੈ, ਠੰਡਾ, ਬਹੁਤ ਸੋਹਣੀ ਹਵਾ ਚੱਲਦੀ ਠੰਡੀ ਠੰਡੀ। ਤੇ ਹੁਣ ਚੱਲੀਏ ਖੇਤਾਂ ਵਿੱਚ, ਦੇਖੀਏ ਭਈ ਇਹ ਲੱਗ ਗਏ। ਕਿਆ ਲੈਣਾ?
ਕੋਕਾ ਜੂਸ।
ਆਹ ਕਿਹੜਾ ਜੂਸ ਹੈ?
ਕੋਕਾ ਜੂਸ ਲੈਣਾ।
ਇਹਦਾ ਕੋਈ ਜੂਸ ਨਹੀਂ ਹੈਗਾ।
ਕੋਕਾ ਜੂਸ ਲੈਣਾ।
ਨਾ ਸਾਜਰੇ ਸਾਜਰੇ ਚਾਹ ਦੇ ਦਿਓ ਬਈ ਇਹਨੂੰ।
ਨਹੀਂ।
ਚਾਹ ਵੀ ਦੁੱਧੂ ਵੀ ਦਾ।
ਦੁੱਧੂ।
ਨਹੀਂ।
ਸਾਜਰੇ ਹੀ ਦੁਕਾਨ ਨੂੰ ਸਾਜਰੇ ਹੀ ਚਲ ਜਾਣਾ।
ਖੁੱਲੀਆਂ ਦੁਕਾਨਾਂ ਬੰਦ ਅੱਜ, ਕਹਿੰਦੇ ਮੀਂਹ
ਖੁੱਲ ਗਿਆ।
ਅੱਜ ਸੰਡੇ ਹੈ।
ਹੈ, ਸੰਡੇ ਅੱਜ।
ਖੁੱਲ ਗਿਆ।
ਉਹ ਨਹੀਂ ਖੁੱਲੀ, ਸੰਡੇ ਅੱਜ। ਸ਼ੁਭ ਵੀ ਆਇਓ ਸਾਜਰੇ ਆ ਗਈ ਖੇਲਣ।
ਸਾਜਰੇ ਨੀ ਦੁਕਾਨਾਂ ਜਾਈਦਾ।
ਲੈ ਤੇ ਤੈਨੂੰ ਕੱਦੂ ਚ ਖਿਲਾਵਾਂ ਉੱਥੇ।
ਚਲੋ ਖੇਤਾਂ 'ਚ ਕੱਦੂ ਦੇਖਿਓ।
ਚਲੀਏ, ਚਲੋ ਬਈ ਆਇਆ ਨੂਰ,
ਜਾਓ ਜਾਓ ਦੇਖਿਓ। ਚਲੋ ਜਾਓ, ਸਾਰੇ ਹੀ ਜਾਓ।
ਕੱਲਾ
ਚਲੋ ਪਾ ਲਓ ਚੱਪਲਾਂ।
ਜਾਓ ਜਾਓ, ਦੂਏ ਪਾਸੇ ਨੂੰ ਪਾ, ਦੂਏ ਪਾਸੇ ਨੂੰ।
ਦੂਈ ਚੱਪਲ ਪੁੱਠੀ ਪਾ ਲਈ ਇਹਨੇ, ਸਿੱਧੀ ਚੱਪਲ ਪਾ ਦੇ।
ਖੇਤਾਂ 'ਚ ਦੇਖ।
ਚਲੋ ਚੱਲੀਏ ਹੁਣ ਖੇਤਾਂ ਨੂੰ। ਚਲੋ ਵੀ ਖੇਤਾਂ ਵਿੱਚ ਪਹੁੰਚ ਗਏ। ਉਹ ਦੇਖੋ ਬਈ ਇਹਦਾ ਲੱਗ ਗਏ ਧਾਨ ਲਾਉਣ। ਉਹ ਦੇਖੋ, ਤੇ ਚੱਲੀਏ ਜਾ ਕੇ ਦੇਖੀਏ। ਤੇ ਲੈ ਬਈ ਇੱਧਰ ਲੱਗ ਗਏ ਲਾਉਣ ਲੈਣਾ ਕੱਦੂ ਚ। ਹਾਂ ਬਈ ਵੜ ਜਾਓ ਕੱਦੂ ਚ, ਕਿ ਵੜਨਾ ਨਹੀਂ? ਰਹਿਣ ਛੱਡ ਦੇ, ਛੱਡ ਦੇ।
ਨਹੀਂ, ਮੈਂ ਕਰੰਟ ਲੱਗ ਜੂਗਾ।
ਕੱਦੂ ਚ ਕਰੰਟ ਹੈਗਾ। ਹਾਂ
ਕੱਦੂ ਨੂੰ ਕਰੰਟ ਹੁੰਦਾ ਉਹਦੇ ਵੀ।
ਐ ਵੀ ਇੱਧਰ ਬੈਠੇ ਸਾਰੇ ਬੰਦੇ।
ਕੱਲ।
ਕਿੰਨੇ ਵਜੇ ਲੱਗੇ ਤੇ ਇਹ? ਸਵੇਰੀ ਲੱਗੇ ਤੇ?
ਸਵੇਰੇ ਹਾਂ ਆ ਕੇ ਤੇ ਬਾਅਦ ਜਦ ਚਾਹ ਲੈ ਕੇ ਆਇਆ।
ਹਾਂਜੀ,
ਸਮਝ ਲੈ ਛੇ ਵਜੇ ਦੇ ਚਾਹ ਲੈ ਕੇ ਆਇਆ ਜਦ ਲੱਗ ਗਿਆ ਤਾਂ ਸੰਜੇ।
ਸੰਜੇ ਇਕੱਲਾ ਹੀ।
ਬਾਕੀ ਫਿਰ ਬੁਲਾ ਲਏ ਫੋਨ ਕਰਕੇ ਵੀ ਆ ਜਾਓ ਭਾਈ, ਖਾਣਾ ਦਾਣਾ ਪਹੁੰਚ ਕੇ ਖੇਤ।
ਹੂੰ ਇਹਨੂੰ ਬਾੜ ਦੋ ਕੱਦੂ, ਕਹਿੰਦਾ ਮੇਰੇ ਕਰੰਟ ਲੱਗ ਗਿਆ ਕੱਦੂ ਚ।
ਹੂੰ
ਕਿਆ ਲੱਗ ਗਿਆ ਦਾ?
ਕੱਲ।
ਕਰੰਟ ਨਹੀਂ ਕੋਈ ਚੀਜ਼ ਲੜੀ ਹੈ ਇਹਦੇ।
ਹੂੰ ਇਹਨੇ ਮੇਰੇ ਕਰੰਟ ਲੱਗ ਗਿਆ, ਕਹਿੰਦੀ ਮੈਂ ਨਹੀਂ ਵੜਨਾ ਕੱਦੂ ਚ।
ਮੌਸਮ ਦੇਖ ਕਿੰਨਾ ਵਧੀਆ ਹੋਇਆ ਵਾ,
ਹੈਂ ਠੰਡਾ ਠੰਡਾ
ਕੱਲ ਮੈਂ ਕਰੰਟ ਮਾਰ ਗਿਆ ਤਾਂ।
ਕੀ?
ਠੰਡਾ ਠੰਡਾ ਮੌਸਮ।
ਕਰੰਟ ਫਿਰ ਹੁਣ ਵੀ ਲੱਗਣਾ ਖੜ ਜਾ ਇੱਕ ਵਾਰ।
ਹੈਂ
ਹੂੰ
ਕਰੰਟ ਮੈਂ ਹੁਣ ਵੀ ਲੱਗਣਾ ਖੜ ਜਾ ਇੱਕ ਵਾਰ।
ਮੰਮਾ,
ਲੈ
ਆ ਆ ਦੇਖ, ਆ ਦੇਖ ਕਿਆ ਵੜ ਗਿਆ।
ਇੱਧਰ ਆ ਜਾ ਮੈਨੂੰ।
ਆ ਦੇਖ, ਇਹਨਾਂ ਤੈਨੂੰ ਖਾ ਲੈਣਾ ਜਦ ਇਹਦੇ ਅਸੀਂ ਛੱਡਣਾ ਤੇਰੇ ਕੋਲ।
ਕਿਆ ਕਿਆ ਬੋਲਦੀ ਹੈ?
ਹੂੰ
ਕਹਿੰਦੀ ਡਰਾਉਂਦੇ ਆ ਮੈਨੂੰ।
ਆ ਦੇਖ, ਆ ਤੇਰੇ ਵਾਸਤੇ ਹੀ ਬਣਾਇਆ।
ਆਇਆ ਮੇਰੇ ਕੋਲ ਆਇਆ ਬੱਲੂ, ਬੱਲੂ ਆ ਜਾ, ਆ ਜਾ, ਆ ਜਾ, ਆ ਜਾ ਕਿ ਮੈਂ ਨਹੀਂ ਤੈਨੂੰ ਬੁਲਾਉਂਦੀ ਕਦੇ, ਆ ਜਾ।
ਝਾਂਡੀ ਕਿਹਨੇ ਲੈਣੀ ਉਹ ਬੈਠ ਕੇ?
ਕਹਿੰਦਾ ਕਿ ਮੈਂ ਨਹੀਂ ਬੁਲਾਉਂਦੀ ਤਾਊ ਤੈਨੂੰ,
ਆ ਦੇਖ,
ਹੋਰ
ਕਿ ਮੈਂ ਨਹੀਂ ਬੁਲਾਉਣਾ ਤੈਨੂੰ। ਕੋਈ ਮੋਟਰ ਤੇ ਲਾਗ ਵੀ ਘਰ ਨਹੀਂ ਚਾਹੀਦਾ ਹੈਗਾ। ਹੈਂ ਆ ਬੱਲੂ, ਮੋਟਰ ਤੇ ਲਾਗ ਵੀ ਘਰ ਨਹੀਂ ਚਾਹੀਦਾ ਕਿੱਥੇ?
ਚਾਹੀਦਾ
ਉੱਪਰ ਤੇ ਵੜਤੀ ਪਨੀਰੀਆਂ।
ਇੱਥੇ ਬਹਿ ਜਾਣਗੇ ਤੇ
ਨਹੀਂ ਗਿਆ, ਨਹੀਂ ਦਾ ਚੱਕਰ ਹੀ ਨਹੀਂ ਹੈਗਾ।
ਚਲੋ ਵੀ ਬੱਦਲ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ ਇੱਧਰ ਨੂੰ। ਇੱਧਰ ਨੂੰ ਨਹੀਂ ਆਇਆ, ਇੱਧਰ ਨੂੰ ਜ਼ਿਆਦਾ ਹਾਲੇ। ਆ ਕਿੱਦਾਂ ਗੋਲ ਗੋਲ ਜਿਹੇ ਹੋਏ ਵੇ ਇੱਧਰ। ਤੇ ਹੁਣ ਚੱਲੀਏ ਘਰ ਨੂੰ, ਦੂਜੀ ਸਾਈਡ ਮੋਟਰ 'ਤੇ ਚੱਲੀਏ। ਤੇ ਇੱਧਰ ਮੈਂ ਦੂਈ ਮੋਟਰ ਪਾਇਆ ਸੀ ਹੁਣ, ਤੇ ਉਹ ਸਾਹਮਣੇ ਦੇਖੋ ਵੀ ਬੱਦਲ ਕਿੰਨਾ ਸੋਹਣਾ ਲੱਗਦਾ ਉੱਥੇ। ਤੇ ਇੱਧਰ ਮੀਂਹ ਮੂੰਹ ਪਿਆ ਹੋਣਾ, ਮੌਸਮ ਐਨ ਸਾਫ਼ ਹੋਇਆ ਵਾ ਅੱਜ, ਬੜਾ ਸੋਹਣਾ ਲੱਗਾ। ਉਹ ਸੜਕ ਪਰ ਤੇ ਦਿਖਿਆ ਤਾਂ ਮੈਨੂੰ ਇੱਕ ਨਾ, ਉਹ ਕਿੰਨੇ ਸੋਹਣੇ ਬੱਦਲ ਜਿਹੇ ਲੱਗਦੇ ਉੱਥੇ ਨੂੰ। ਤੇ ਲੋ ਬਈ ਪਹੁੰਚ ਗਏ ਮੋਟਰ ਪਾ। ਡੈਡੀ ਵੀ ਨਾ ਮੋਟਰ ਵੀ ਸੁੰਨੀ ਹੋਈ ਵੀ ਆ। ਡੈਡੀ ਆ ਘਾਹ ਕੋਈ ਸਾਫ ਸਫਾਈ ਰੱਖਦੇ ਤੇ ਉਰੇ। ਮੇਰੀ ਡਿਊਟੀ ਲੱਗੀ ਹੁੰਦੀ ਤੀ ਕਿ ਉੱਧਰਲੇ ਖੇਤ ਸਾਹਮਣੇ ਆ, ਡੈਡੀ ਇੱਧਰ ਸਾਂਭੀ ਜਾਂਦੇ ਤੇ ਗੁੱਡ ਕਟਾਈ ਕਰੀ ਜਾਂਦੇ। ਤੇ ਹੁਣ ਮੀਂਹ ਪੈ ਗਿਆ, ਮੈਂ ਪਰਸੋਂ ਗੁੱਡ ਕਟਾਈ ਕਰਨਾ ਦਾ, ਪਰ ਕੱਲ੍ਹ ਮੀਂਹ ਕਰਕੇ ਥੋੜ੍ਹਾ ਚਿੱਕੜ ਜਿਹਾ ਹੋ ਗਿਆ ਉਰੇ। ਅੱਜ ਦੇਖਦਾ ਜਦ ਤਾਂ ਠੀਕ ਹੈ, ਨਾ ਤਾਂ ਹੋ ਜਾਣੀ। ਘਾਹ ਘੂਹ ਜਿਹਾ ਬਹੁਤ ਹੋ ਜਾਂਦਾ ਇਹ 'ਚ ਵੀ। ਘਾਹ ਕੱਟਣਾ ਸੀਗਾ, ਮਸ਼ੀਨ ਪਤਾ ਨਹੀਂ ਕਿਹਦੇ ਕੋਲ ਹੈ। ਆਹ ਮੁਰਲਾ ਆਹ ਘਾਹ ਕੱਟਣਾ, ਪਤਾ ਨਹੀਂ ਮਸ਼ੀਨ ਕਿਹਨੂੰ ਦੇ ਕੇ ਦੇ ਕੇ ਗਏ ਵੇ ਡੈਡੀ ਜੀ। ਪਿਛਲੇ ਪਾਸੇ ਵੀ ਕਾਫੀ ਹੋ ਗਿਆ। ਇਹ ਡੈਡੀ ਐਨ ਸਾਫ ਸਫਾਈ ਰੱਖਦੇ ਤੇ ਉਰੇ। ਕੌਣ ਬੋਲਦਾ? ਹੂੰ ਵੀ ਅੱਜ ਦੇਖਦਾ, ਅੱਜ ਮਸ਼ੀਨ ਮਿਲ ਗਈ, ਇਹਨੂੰ ਘਾਹ ਨੂੰ ਵੀ ਕੱਟੀਏ। ਇਹਨੇ ਬਹੁਤ ਵੱਧ ਕੇ ਖਰਾਬ ਜਿਹਾ ਹੋ ਜਾਣਾ, ਇਹ ਵਿੱਚ ਦੂਆ ਦੇਸੀ ਘਾਹ ਜਿਹਾ ਹੋਇਆ ਵਾ। ਆਹ ਸਾਈਡਾਂ 'ਮਾ ਵੀ ਲਾਈ ਵੀ ਸੀਗੀ ਜਿਹੜੀ ਚੌਰਸ ਜਿਹੀ ਬਣਾ ਜਾਂਦੇ ਹੁੰਦੇ ਆ ਇੱਦਾਂ, ਬੂਟੀ ਜਿਹੀ ਪਤਾ ਨੀ ਕਿਹੜੀ ਹੁੰਦੀ ਹੈ।
ਤੇ ਲੈ ਬਈ ਖੇਤ ਵਾਹੁਣੇ ਸੀ ਅੱਜ, ਦੇਖਦਾ ਉੱਪਰ ਵਾਲੇ ਠੀਕ ਹੈ, ਦੇਖਦਾ ਚਾਚੇ ਨੂੰ ਫੋਨ ਕਰਕੇ ਜੇ ਵਾਹ ਹੋ ਜਾਵੇ। ਨਹੀਂ ਇੱਧਰ ਜ਼ਿਆਦਾ ਗਿੱਲੇ ਹੂੰ ਨਹੀਂ, ਹੁਣ ਤਾਂ ਔਖੀ ਵਾਹ ਹੋਣਗੇ, ਮੌਸਮ ਸ਼ੁਰੂ ਹੋ ਗਏ ਬਈ। ਪਰਸੋਂ ਕਹਿੰਦੇ ਸੀ, ਪਰਸੋਂ ਦੀ ਗੱਲ ਕਰਦੇ ਤੇ ਜਾਂ ਪਰਸੋਂ ਕੱਦੂ ਕਰਨ ਲੱਗੇ ਸੀਗੇ ਮੇਰੇ ਕਿ ਇੱਧਰ ਸ਼ਾਮ ਨੂੰ ਖੇਤ ਵਾਹ ਦਈਏ। ਉਹ ਬੁੰਦੇ ਬੁੰਦੇ ਚਾਚੇ ਜੀ ਘਰੇ ਟਾਈਮ ਲੱਗ ਗਿਆ ਉੱਥੇ, ਉਹਦੇ ਫਿਰ ਸ਼ਾਮ ਨੂੰ ਸਵੇਰੇ ਮੀਂਹ ਬਹੁਤ ਪਿਆ। ਕੱਲ ਕੱਲ ਮੀਂਹ ਬਹੁਤ ਪੈ ਗਿਆ ਤਾ, ਕੱਲ ਵਾਹੁਣੇ ਸੀਗੇ। ਚਲੋ ਹੁਣ ਕੋਈ ਨਹੀਂ, ਜੇ ਅੱਜ ਮੀਂਹ ਨਾ ਪਿਆ ਤੇ ਕੱਲ੍ਹ ਨੂੰ ਫਿਰ ਇਹਨੂੰ ਵਾਹ ਹੋ ਜਾਣਾ ਖੇਤ, ਐਨ ਸਾਫ਼ ਸਫਾਈ ਹੋ ਜਾਣੀ ਖੇਤ ਦੀ ਵੀ। ਤੇ ਇਹ 'ਚ ਬੱਚਾ ਭਰ ਗਿਆ ਵੀ, ਤੇ ਅੰਦਰ ਵੀ ਖੋਲ ਕੇ ਦੇਖੀਏ। ਤੇ ਮਿਰਚਾਂ ਮੁਰਚਾਂ ਵੀ ਕਾਫੀ ਲੱਗੀਆਂ ਹੋਈਆਂ, ਪਿਛਲੀ ਵਾਰ ਤਾਂ ਮੈਂ ਤੋੜ ਗਿਆ ਤਾਂ ਫੇਰ ਹੋ ਗਈਆਂ ਕਾਫੀ ਮਿਰਚਾਂ, ਤੋੜ ਕੇ ਲੈ ਕੇ ਜਾਂਦਾ। ਤੇ ਲਓ ਜੀ ਹੁਣ ਚੱਲੀਏ ਪਿੰਡ ਵਾਲੀ ਮੋਟਰ 'ਪਾ, ਉੱਧਰ ਵੀ ਧਾਨ ਲੱਗਦੇ ਆ, ਅੱਧੇ ਕੁ ਖੇਤ 'ਚ ਸ਼ਾਇਦ ਧਾਨ ਲੱਗ ਗਏ ਹੋਣੇ। ਤੇ ਕੱਕੜੀ ਮਿਲ ਗਈ ਤੇ ਜੇਬ ਭਰ ਲਈ ਸਬਜ਼ੀਆਂ ਨਾਲ, ਸ਼ਿਮਲਾ ਮਿਰਚ ਮਿਲੀ ਹੈ ਤੇ ਮਿਰਚਾਂ, ਬਾਕੀ ਬੇਲਾਂ ਲੱਗੀਆਂ ਹੋਈਆਂ, ਉਹ 'ਚ ਪਤਾ ਨਹੀਂ ਕੌਣ ਤੋੜ ਲੈ ਜਾਂਦਾ ਉਰੇ, ਪਤਾ ਹੀ ਨਹੀਂ ਲੱਗਦਾ ਬਈ। ਤੇ ਹੁਣ ਚੱਲੀਏ ਘਰ ਨੂੰ, ਤੇ ਅੱਜ ਆਪਣੇ ਧਾਨ ਲੱਗ ਜਾਣੇ ਉੱਧਰ ਪਿੰਡ, ਫੇਰ ਉੱਧਰ ਕੰਮ ਨਿਬੜ ਜਾਣਾ, ਫਿਰ ਆਪਾਂ ਇੱਧਰ ਹੀ ਆ, ਆਪਾਂ ਨੇ ਇੱਧਰ ਖੇਤ ਵੀ ਵਾਹ ਦੇਣਾ ਹੈ ਤੇ ਫਿਰ ਇਹਦੀ ਗੁੱਡ ਗਡਾਈ ਵੀ ਕਰ ਦੇਣੀ, ਘਾਹ ਘੂਹ ਸਾਰੀ ਕੱਢ ਦੇਣਾ ਐ ਨਾ, ਫਿਰ ਬਰਸਾਤਾਂ ਆਉਂਦੀਆਂ ਕਾਫੀ ਘਾਹ ਘੂਹ ਵੱਧ ਜਾਣਾ ਫਿਰ ਇੱਧਰ। ਤੇ ਹੁਣ ਚੱਲੀਏ ਪਿੰਡ, ਪਿੰਡ ਵਾਲੀ ਮੋਟਰ 'ਤੇ ਚੱਲਦੇ ਆ। ਲੋ ਬਈ ਲੋ ਬਈ ਲੋ ਬਈ, ਅੱਧਾ ਤਾਂ ਲੱਗਿਆ ਨਹੀਂ ਹਲੇ, ਜੋ ਉੱਧਰ ਕੰਪਲੀਟ ਹੋਣੀ ਫੇਰ ਅੱਧ ਹੋ ਗਈ। ਤੇ ਇੱਧਰ ਕੱਦੂ ਚੱਲ ਪਿਆ ਨਾਲ ਵਾਲੇ ਖੇਤ, ਦੇਖ ਲਓ ਇੱਧਰ ਮੋਟਰ ਨਹੀਂ ਚਲਾਈ, ਇਹ ਮੀਂਹ ਦੇ ਪਾਣੀ ਨਾਲੇ ਕੱਦੂ ਹੋਣ ਲੱਗਿਆ ਇੱਧਰ। ਉੱਧਰ ਆਪਣਾ ਵੀ ਟਰੈਕਟਰ ਲਿਆਂਦਾ, ਉਹ ਖੇਤ 'ਚ ਵੀ ਕਰ ਦੇਣਾ ਕੱਦੂ ਅੱਜ। ਲੋ ਵੀ ਘਰਾਂ ਸਬਜ਼ੀ ਰੱਖਤੀ। ਨਹੀਂ ਸ਼ਿਮਲਾ ਮੈਂ ਰੋਜ਼ ਰੋਜ਼ ਜ਼ਿਆਦਾ ਕਾਹਨੂੰ ਲੈ ਕੇ ਆਉਣੀ ਆ, ਥੋੜੀ ਥੋੜੀ ਮਿਰਚਾਂ ਤੋੜ ਲਿਆ ਕਰੂੰਗਾ। ਸ਼ਿਮਲਾ ਮਿਰਚ ਹੈਗੀ ਆ, ਤੋੜ ਲਿਆ ਤਾਂ ਮੈਂ। ਲਓ ਵੀ ਇੱਧਰ ਤਾਸ਼ ਖੇਡ ਰਹੇ, ਕਿਆ ਖੇਲਦੇ ਆ
ਚੱਲ। ਟਿਕੜੀ।
ਹੈ?
ਟਿਕੜੀ।
ਤਿੱਕੜੀ ਖੇਲੋ ਖੇਲੋ। ਲੈ ਬਈ ਮੁੰਡੇ ਨੇ ਫਸਾ ਟਰੈਕਟਰ, ਉਹ ਦੇਖੋ ਕਿੱਥੇ।
ਇਹ ਨਾ ਖੇਤ ਨੀਵਾਂ ਏ ਥੋੜਾ, ਟਰੈਕਟਰ ਨਿਕਲਦਾ ਔਖਾ ਹੀ ਆ। ਉਹ ਉੱਥੋਂ ਕੱਢਣ ਲੱਗਿਆ, ਉਹ ਫਸ ਗਿਆ ਤਾਂ ਉੱਥੇ। ਉਹ ਟਰੈਕਟਰ ਨਾਲ ਟੋਸ਼ਨ ਪਾ ਕੇ ਕੱਢੂਗੇ ਹੁਣ। ਤਾਂ ਲਓ ਬਈ, ਸੌਖਾ ਹੀ ਨਿਕਲ ਗਿਆ। ਉਹ ਕੱਢਤਾ ਮਾਰ ਕੇ। ਆਈ ਮੁੰਡਾ ਤਾਂ ਅੱਧਾ ਮੁੰਡਾ ਲਿਬੜ ਗਿਆ, ਅੱਧਾ ਟਰੈਕਟਰ ਲਿਬੜ ਗਿਆ। ਨਿਕਲ ਗਿਆ ਵੈਰੀ ਜੱਟੇ, ਸਹੀ ਰਸਤਾ ਦਾ। ਚੱਲ ਹਾਂ ਹਾਂ ਹਾਂ, ਚੱਲ ਬਾਈ, ਆਈ ਪਾ ਲਿਆ। ਤੂੰ ਕੌਣ ਹੈ?
ਪੰਮੂ ਸਿੰਘ ਮਾਰਾ ਬੋਗ।
ਕਿਹੜੇ ਪਿੰਡ ਦਾ ਤੂੰ?
ਚੰਨੀਆਂ।
ਚੱਲੀਆ
ਚੱਲਿਆ ਚੱਲਿਆ ਪਿੰਡ ਤੇਰਾ, ਤੇਰੇ ਤਾਂ ਪਿੰਡ ਚੱਲਿਆ ਹੈ।
ਹਾਂ।
ਮਾਲਾ ਹੈ,
ਮਾਲਾ।
ਚੰਨੀ ਆਏ।
ਮਾਲਾ ਹੈ,
ਚੰਨੀ ਆਏ।
ਚੱਲੀ ਹੈ।
ਚਲੋ ਬਈ, ਧਾਨਾਂ ਦਾ ਕੰਮ ਤਾਂ ਨਿਬੜ ਗਿਆ, ਸਾਰੇ ਧਾਨ ਲਾਤੇ ਤੇ ਪਾਣੀ ਥੋੜ੍ਹਾ ਨਿਕਲ ਗਿਆ, ਧੱਬੀਆਂ ਹੀ ਦਿਖਣ ਲੱਗ ਗਈਆਂ ਥੋੜ੍ਹੀ ਜਿਹੀਆਂ। ਲੋ ਬਈ, ਹੁਣ ਕੰਮ ਨਿਬੜ ਗਿਆ ਤੇ ਸ਼ਾਮ ਨੂੰ ਪਾਵਾਂਗੇ ਦਵਾਈ ਇਹ 'ਚ। ਤੇ ਚੱਲੀਏ ਹੁਣ ਘਰਾਂ ਨੂੰ, ਖਾਈਏ ਜਾ ਕੇ ਰੋਟੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਅੱਜ ਸ਼ਾਮ ਨੂੰ ਦਵਾਈ ਪਾ ਦੇਣੀ। ਤੇ ਹੁਣ ਕੱਲ੍ਹ ਵਾਲੇ ਕਲਿੱਪ ਦਿਖਾਉਂਦੇ ਜਦ ਖੇਤਾਂ 'ਚ ਪਾਣੀ ਖੜਾ ਤਾਂ ਕਾਫੀ, ਤੇ ਉਹ ਬਾਅਦ ਉਹ ਤੋਂ ਬਾਅਦ ਆਪਾਂ ਕਰ ਦੇਣੀ ਵੀਡੀਓ ਬੰਦ। ਤੇ ਸਾਰਾ ਪਾਣੀ ਪਾਣੀ ਹੋ ਗਿਆ ਤਾਂ ਬਾਹਰ ਦਾ ਦਿਖਾਉਂਦਾ। ਉਹ ਪੂਰੇ ਐਨ ਨਾਲੀਆਂ ਭਰ ਗਈਆਂ ਨੇ ਫੁੱਲ। ਉਹ ਦੇਖੋ ਟੋਭੇ ਹੀ ਬਣ ਗਏ ਨੇ ਮੈਚਰਾਂ ਦਾ ਖੇਤ ਆ, ਪਾਣੀ ਬਰਾਬਰ ਹੀ ਸੀਗਾ ਆਹ ਦੋਨਾਂ ਖੇਤਾਂ ਦਾ। ਇੱਧਰ ਪਾਈਪਾਂ ਤੱਕ ਪਾਣੀ ਲੱਗ ਗਿਆ ਤਾ ਅੱਜ। ਤੇ ਧੰਮਾ ਮਿਸਤਰੀ ਆਇਆ ਤਾਂ ਇੱਕ ਬੰਦਾ ਛੱਡ ਕੇ ਗਿਆ ਤਾਂ ਉਹ ਕਿ ਉਹ ਜਿਹੜੀਆਂ ਸਾਈਡਾਂ ਸਾਈਡਾਂ ਪਰ ਨਾ ਮਿੱਟੀ ਪਾ ਕੇ, ਸਾਈਡਾਂ 'ਤੇ ਮਿੱਟੀ ਪਾ ਕੇ, ਸਾਈਡਾਂ 'ਤੇ ਨਾ ਮਿੱਟੀ ਪਾ ਕੇ ਰੋੜੀ ਪਾ ਕੇ ਉਰੇ ਟਾਇਲ ਲਵਾਉਣੀ ਸੀਗੀ ਸਾਈਡਾਂ 'ਤੇ, ਸਾਰੀ ਸਾਈਡਾਂ 'ਤੇ। ਉਹ ਬੰਦਾ ਪਤਾ ਨਹੀਂ ਕਿੱਥੇ ਲੰਘ ਗਿਆ, ਅੱਧਾ ਘੰਟਾ ਲਾਇਆ ਉਹ ਲੰਘਿਆ ਗਿਆ, ਪਤਾ ਨਹੀਂ ਕਿੱਧਰ ਨੂੰ ਲੰਘ ਗਿਆ। ਤਾਂ ਮੈਨੂੰ ਫੋਨ ਕਰਿਆ, ਕਹਿੰਦਾ ਇੱਕਣੀ ਹੈ, ਕਹਿੰਦਾ ਭੱਜ ਜਾਂਦੇ ਇਹ। ਤੇ ਹੁਣ ਵੀ ਬੱਦਲਬਾਈ ਸੋਹਣੀ ਹੈਗੀ ਆ, ਤੇ ਤੁਹਾਨੂੰ ਹੁਣ ਖੇਤਾਂ ਵਿੱਚ ਜਾ ਕੇ ਦਿਖਾਉਂਦਾ ਕਿੰਨਾ ਪਾਣੀ ਉਹ ਪਾਣੀ ਹੋਇਆ ਵਾ। ਆਹ ਦੇਖੋ ਬਈ, ਪਾਣੀ ਉਹ ਪਾਣੀ ਕਰਤਾ ਸਾਰੇ ਪਾਸੇ। ਜਿਹੜੇ ਖੇਤ ਕੱਲ੍ਹ ਖਾਲੀ ਪਏ ਤੇ ਉਹਨਾਂ 'ਚ ਵੀ ਪਾਣੀ ਕਰਤਾ। ਨਾ ਦੇਖੋ ਇੱਧਰ ਐਨ ਵੱਟਾਂ ਤੱਕ ਪਾਣੀ ਲੱਗ ਗਿਆ। ਹਾਂ ਦੇਖੋ, ਹਾਂ ਡੱਡੂ ਬੋਲਦੇ ਵੀ ਸੁਣਦੇ ਹੋਣੇ ਤੁਹਾਨੂੰ।
ਹਾਂ ਦੇਖੋ, ਪਾਣੀ ਪਾਣੀ ਹੋ ਗਿਆ ਇੱਧਰ ਵੀ। ਨਾਲੇ ਮੀਂਹ ਪਊ, ਇੱਕ ਘੰਟਾ ਦੱਬ ਕੇ ਪਿਆ, ਇੰਨਾ ਮੀਂਹ ਪਿਆ। ਦੇਖੋ ਪਾਣੀ ਪਾਣੀ ਕਿੰਨਾ ਕਿੰਨਾ ਪਾਣੀ ਪਾਣੀ ਕਰਤਾ। ਮੇਰੇ ਤਾਂ ਕੱਲ੍ਹ ਨੂੰ ਕੱਦੂ ਹੋ ਗਿਆ ਸੀਗਾ ਤੇ ਇੱਧਰ ਖੇਤ 'ਚ ਇੰਨਾ ਪਾਣੀ ਖੜ ਗਿਆ, ਹੁਣ ਕੱਦੂ ਹੋ ਸਕਦਾ ਆਰਾਮ ਨਾਲ। ਵੈਸੇ ਜ਼ਿਆਦਾ ਹੀ ਓਵਰ ਹੈ ਪਾਣੀ। ਚੱਲ ਖੇਤ ਸਾਫ਼ ਹੋ ਗਏ, ਜਿਹੜੇ ਉੱਪਰ ਉਹ ਘਾਹ ਘਾਹ ਫੂਸ ਜਿਹਾ ਨਹੀਂ ਆ ਜਾਂਦਾ, ਉਹ ਸਾਰਾ ਲੰਘ ਗਿਆ। ਤੇ ਲੋ ਬਈ, ਪਹਿਲਾਂ ਧੁੱਪ ਚੜ ਗਈ ਸੀਗੀ ਤੇ ਹੁਣ ਬੱਦਲ ਆ ਗਿਆ ਤੇ ਕੰਮ ਸ਼ੁਰੂ ਕਰਿਆ ਤਾਂ ਬਈ ਬੰਦਾ ਲੰਘ ਗਿਆ, ਇਹ ਮੁੜ ਕੇ ਆਇਆ ਨਹੀਂ ਉਹ। ਧੰਮਾ ਮਿਸਤਰੀ ਵੀ ਪਹਿਲਾਂ ਦੁਪਹਿਰ ਤੇ ਆਉਣ ਲੱਗਿਆ ਤਾਂ ਕਹਿੰਦਾ ਕੱਲ੍ਹ ਨੂੰ ਸਵੇਰੇ ਹੀ ਆਊਂਗਾ, ਕਹਿੰਦਾ ਟੈਲ ਵਾਲੇ ਨਾਲ, ਕਹਿੰਦਾ ਜੇ ਹੁਣ ਮੀਂਹ ਆ ਗਿਆ ਕੰਮ ਔਖਾ ਹੋ ਜਾਣਾ, ਕਹਿੰਦਾ ਨੇ ਉੱਪਰ ਕੁਛ ਮਸਾਲਾ ਪਿਆ, ਕਹਿੰਦਾ ਫਿਰ ਖਰਾਬ ਹੋ ਜਾਣਾ, ਤੇ ਕਹਿੰਦਾ ਕੱਲ੍ਹ ਨੂੰ ਪਾਵਾਂਗੇ। ਇਹ ਬੱਦਲ ਦਾ ਖਾਸਾ ਆ ਗਿਆ ਬਈ। ਹਾਂ ਲਾ ਦੀ ਕਿੱਧਰ ਨੂੰ। ਤੇ ਟੁੱਟੀ ਵਾਲਾ ਵੀ ਕੰਮ ਕਰ ਗਿਆ ਆਪਣਾ, ਜਿਹੜਾ ਆਹ ਚੀਜ਼ ਖੁੱਲੀ ਦੀ ਗਲੂ ਲਾ ਗਿਆ ਉਹ ਅੱਜ। ਚੱਲ ਬਈ।